ਹਿਮਾਚਲ ਪ੍ਰਦੇਸ਼ ਵਿੱਚ ਭਾਰੀ ਮੌਨਸੂਨ ਬਾਰਿਸ਼ ਨੇ ਤਬਾਹੀ ਮਚਾ ਦਿੱਤੀ ਹੈ। ਕਈ ਥਾਵਾਂ ਤੇ ਜ਼ਮੀਨ ਖਿਸਕਣ ਕਾਰਨ ਨਦੀਆਂ ਤੇ ਨਾਲੇ ਉਛਾਲਦੇ ਨੇ, ਸੜਕਾਂ ਬੰਦ ਨੇ। ਲਗਾਤਾਰ ਬਾਰਿਸ਼ ਕਾਰਨ ਜਨਜੀਵਨ ਪ੍ਰਭਾਵਿਤ ਹੈ। ਭਾਰੀ ਬਾਰਿਸ਼ ਕਾਰਨ ਬੱਚਿਆਂ ਦੀ ਸੁਰੱਖਿਆ ਨੂੰ ਧਿਆਨ ਵਿੱਚ ਰੱਖਦੇ ਹੋਏ ਰਾਜ ਦੇ ਅੱਠ ਜ਼ਿਲ੍ਹਿਆਂ ਕਾਂਗੜਾ, ਚੰਬਾ ਤੇ ਊਨਾ, ਮੰਡੀ, ਕੁੱਲੂ, ਸੋਲਨ, ਬਿਲਾਸਪੁਰ ਵਿੱਚ ਸਾਰੇ ਵਿੱਦਿਅਕ ਅਦਾਰਿਆਂ ਨੂੰ ਬੰਦ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਆਦੀਪਤੀ ਜ਼ਿਲ੍ਹਾ ਲਾਹੌਰ ਸੰਪਿਤ ਤੇ ਲਾਹੌਰ ਉਦੈਪੁਰ ਸਬ ਡਿਵੀਜ਼ਨਾਂ ਵਿੱਚ ਸਾਰੇ ਅਦਾਰੇ ਬੰਦ ਰੱਖੇ ਗਏ ਨੇ। ਮੌਸਮ ਵਿਭਾਗ ਨੇ ਕਈ ਜ਼ਿਲ੍ਹਿਆਂ ਵਿੱਚ ਭਾਰੀ ਬਾਰਿਸ਼ ਦਾ ਸੰਤਰੀ ਅਲਰਟ ਜਾਰੀ ਕੀਤਾ ਹੈ ਤੇ ਇਸ ਸਥਿਤੀ ਵਿੱਚ ਪ੍ਰਸ਼ਾਸਨ ਨੇ ਲੋਕਾਂ ਨੂੰ ਸਾਵਧਾਨੀ ਵਰਤਣ, ਜ਼ਮੀਨ ਖਿਸਕਣ ਵਰਗੇ ਖੇਤਰਾਂ ਤੋਂ ਦੂਰ ਰਹਿਣ ਤੇ ਨਾਲੇ ਕੰਢਿਆਂ ਤੇ ਨਾ ਜਾਣ ਦੀ ਸਖਤ ਚੇਤਾਵਨੀ ਦਿੱਤੀ ਹੈ। ਇਸੇ ਦਰਮਿਆਨ ਬਿਲਾਸਪੁਰ ਰੋਡ ਤੇ ਵੱਡਾ ਭਾਰੀ ਜਾਮ ਲੱਗ ਗਿਆ, ਜਿਸ ਦੀਆਂ ਤਸਵੀਰਾਂ ਸਾਫ਼ ਤੌਰ ਤੇ ਵੇਖੀਆਂ ਜਾ ਸਕਦੀਆਂ ਨੇ।
ਅਸੀਂ ਸੁੰਦਰ ਨਗਰ ਨੂੰ ਜਾ ਰਹੇ ਸੀ, ਮੇਲਾ ਗਾਉਂ ਦੇ ਵਿੱਚ ਟਰਨਲ ਨੰਬਰ ਇੱਕ ਔਰ ਦੋ ਦੇ ਵਿੱਚ ਸਲਾਈਡਿੰਗ ਹੋਈ ਆ, ਬਹੁਤ ਪਰੇਸ਼ਾਨ ਹੋਏ ਪਏ ਆ ਜੀ। ਛੋਟੇ ਛੋਟੇ ਬੱਚੇ ਆ, ਜਿਸ ਕਰਕੇ ਤੁਸੀਂ ਦੇਖ ਸਕਦੇ ਹੋ ਉੱਪਰ ਬਹੁਤ ਬੁਰੇ ਹਾਲਾਤ ਆ ਜੀ। ਨਹੀਂ ਨਹੀਂ, ਇਸ ਵਕਤ ਅਸੀਂ ਇਹੀ ਗੱਲ ਕਹਿਣਾ ਚਾਹੁੰਦੇ ਹਾਂ ਕਿ ਇੱਧਰ ਨੂੰ ਕੋਈ ਨਾ ਚੜ੍ਹੇ ਜੀ। ਸਾਡੀ ਸਾਰਿਆਂ ਨੂੰ ਬੇਨਤੀ ਹੈ ਜੀ।
ਪੁਲਿਸ ਯੋਗ ਮਿਲ ਰਿਹਾ?
ਹਾਂਜੀ, ਪੁਲਿਸ ਦਾ ਸਹਿਯੋਗ ਸਾਨੂੰ ਵਧੀਆ ਮਿਲ ਰਿਹਾ ਜੀ। ਪੁਲਿਸ ਤਾਂ ਸਾਰਾ ਸਹਿਯੋਗ ਦੇ ਰਹੀ ਆ, ਪਰ ਪੁਲਿਸ ਵੀ ਕਿਆ ਕਰੇ ਜੀ ਜਦ ਲੋਕ ਹੀ ਨਹੀਂ ਮੰਨਦੇ। ਅਸੀਂ ਤਾਂ ਹਰ ਆਉਣਾ ਜਾਣ ਵਾਲੇ ਯਾਤਰੂ ਨੂੰ ਇਹੀ ਕਹਿੰਦੇ ਕਿ ਇੱਧਰ ਨੂੰ ਨਾ ਆਏ।
ਹਿਮਾਚਲ ਪ੍ਰਦੇਸ਼ ਵਿੱਚ ਭਾਰੀ ਮੌਨਸੂਨ ਬਾਰਿਸ਼ ਨੇ ਤਬਾਹੀ ਮਚਾ ਦਿੱਤੀ ਹੈ। ਕਈ ਥਾਵਾਂ ਤੇ ਜ਼ਮੀਨ ਖਿਸਕਣ ਕਾਰਨ ਨਦੀਆਂ ਤੇ ਨਾਲੇ ਉਛਾਲਦੇ ਨੇ, ਸੜਕਾਂ ਬੰਦ ਨੇ। ਲਗਾਤਾਰ ਬਾਰਿਸ਼ ਕਾਰਨ ਜਨਜੀਵਨ ਪ੍ਰਭਾਵਿਤ ਹੈ। ਭਾਰੀ ਬਾਰਿਸ਼ ਕਾਰਨ ਬੱਚਿਆਂ ਦੀ ਸੁਰੱਖਿਆ ਨੂੰ ਧਿਆਨ ਵਿੱਚ ਰੱਖਦੇ ਹੋਏ ਰਾਜ ਦੇ ਅੱਠ ਜ਼ਿਲ੍ਹਿਆਂ ਕਾਂਗੜਾ, ਚੰਬਾ ਤੇ ਊਨਾ, ਮੰਡੀ, ਕੁੱਲੂ, ਸੋਲਨ, ਬਿਲਾਸਪੁਰ ਵਿੱਚ ਸਾਰੇ ਵਿੱਦਿਅਕ ਅਦਾਰਿਆਂ ਨੂੰ ਬੰਦ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਆਦੀਪਤੀ ਜ਼ਿਲ੍ਹਾ ਲਾਹੌਰ ਸੰਪਿਤ ਤੇ ਲਾਹੌਰ ਉਦੈਪੁਰ ਸਬ ਡਿਵੀਜ਼ਨਾਂ ਵਿੱਚ ਸਾਰੇ ਅਦਾਰੇ ਬੰਦ ਰੱਖੇ ਗਏ ਨੇ। ਮੌਸਮ ਵਿਭਾਗ ਨੇ ਕਈ ਜ਼ਿਲ੍ਹਿਆਂ ਵਿੱਚ ਭਾਰੀ ਬਾਰਿਸ਼ ਦਾ ਸੰਤਰੀ ਅਲਰਟ ਜਾਰੀ ਕੀਤਾ ਹੈ ਤੇ ਇਸ ਸਥਿਤੀ ਵਿੱਚ ਪ੍ਰਸ਼ਾਸਨ ਨੇ ਲੋਕਾਂ ਨੂੰ ਸਾਵਧਾਨੀ ਵਰਤਣ, ਜ਼ਮੀਨ ਖਿਸਕਣ ਵਰਗੇ ਖੇਤਰਾਂ ਤੋਂ ਦੂਰ ਰਹਿਣ ਤੇ ਨਾਲੇ ਕੰਢਿਆਂ ਤੇ ਨਾ ਜਾਣ ਦੀ ਸਖਤ ਚੇਤਾਵਨੀ ਦਿੱਤੀ ਹੈ। ਇਸੇ ਦਰਮਿਆਨ ਬਿਲਾਸਪੁਰ ਰੋਡ ਤੇ ਵੱਡਾ ਭਾਰੀ ਜਾਮ ਲੱਗ ਗਿਆ, ਜਿਸ ਦੀਆਂ ਤਸਵੀਰਾਂ ਸਾਫ਼ ਤੌਰ ਤੇ ਵੇਖੀਆਂ ਜਾ ਸਕਦੀਆਂ ਨੇ।
ਅਸੀਂ ਸੁੰਦਰ ਨਗਰ ਨੂੰ ਜਾ ਰਹੇ ਸੀ, ਮੇਲਾ ਗਾਉਂ ਦੇ ਵਿੱਚ ਟਰਨਲ ਨੰਬਰ ਇੱਕ ਔਰ ਦੋ ਦੇ ਵਿੱਚ ਸਲਾਈਡਿੰਗ ਹੋਈ ਆ, ਬਹੁਤ ਪਰੇਸ਼ਾਨ ਹੋਏ ਪਏ ਆ ਜੀ। ਛੋਟੇ ਛੋਟੇ ਬੱਚੇ ਆ, ਜਿਸ ਕਰਕੇ ਤੁਸੀਂ ਦੇਖ ਸਕਦੇ ਹੋ ਉੱਪਰ ਬਹੁਤ ਬੁਰੇ ਹਾਲਾਤ ਆ ਜੀ। ਨਹੀਂ ਨਹੀਂ, ਇਸ ਵਕਤ ਅਸੀਂ ਇਹੀ ਗੱਲ ਕਹਿਣਾ ਚਾਹੁੰਦੇ ਹਾਂ ਕਿ ਇੱਧਰ ਨੂੰ ਕੋਈ ਨਾ ਚੜ੍ਹੇ ਜੀ। ਸਾਡੀ ਸਾਰਿਆਂ ਨੂੰ ਬੇਨਤੀ ਹੈ ਜੀ।
ਪੁਲਿਸ ਯੋਗ ਮਿਲ ਰਿਹਾ?
ਹਾਂਜੀ, ਪੁਲਿਸ ਦਾ ਸਹਿਯੋਗ ਸਾਨੂੰ ਵਧੀਆ ਮਿਲ ਰਿਹਾ ਜੀ। ਪੁਲਿਸ ਤਾਂ ਸਾਰਾ ਸਹਿਯੋਗ ਦੇ ਰਹੀ ਆ, ਪਰ ਪੁਲਿਸ ਵੀ ਕਿਆ ਕਰੇ ਜੀ ਜਦ ਲੋਕ ਹੀ ਨਹੀਂ ਮੰਨਦੇ। ਅਸੀਂ ਤਾਂ ਹਰ ਆਉਣਾ ਜਾਣ ਵਾਲੇ ਯਾਤਰੂ ਨੂੰ ਇਹੀ ਕਹਿੰਦੇ ਕਿ ਇੱਧਰ ਨੂੰ ਨਾ ਆਏ।
ਹਿਮਾਚਲ ਪ੍ਰਦੇਸ਼ ਵਿੱਚ ਭਾਰੀ ਮੌਨਸੂਨ ਬਾਰਿਸ਼ ਨੇ ਤਬਾਹੀ ਮਚਾ ਦਿੱਤੀ ਹੈ। ਕਈ ਥਾਵਾਂ ਤੇ ਜ਼ਮੀਨ ਖਿਸਕਣ ਕਾਰਨ ਨਦੀਆਂ ਤੇ ਨਾਲੇ ਉਛਾਲਦੇ ਨੇ, ਸੜਕਾਂ ਬੰਦ ਨੇ। ਲਗਾਤਾਰ ਬਾਰਿਸ਼ ਕਾਰਨ ਜਨਜੀਵਨ ਪ੍ਰਭਾਵਿਤ ਹੈ। ਭਾਰੀ ਬਾਰਿਸ਼ ਕਾਰਨ ਬੱਚਿਆਂ ਦੀ ਸੁਰੱਖਿਆ ਨੂੰ ਧਿਆਨ ਵਿੱਚ ਰੱਖਦੇ ਹੋਏ ਰਾਜ ਦੇ ਅੱਠ ਜ਼ਿਲ੍ਹਿਆਂ ਕਾਂਗੜਾ, ਚੰਬਾ ਤੇ ਊਨਾ, ਮੰਡੀ, ਕੁੱਲੂ, ਸੋਲਨ, ਬਿਲਾਸਪੁਰ ਵਿੱਚ ਸਾਰੇ ਵਿੱਦਿਅਕ ਅਦਾਰਿਆਂ ਨੂੰ ਬੰਦ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਆਦੀਪਤੀ ਜ਼ਿਲ੍ਹਾ ਲਾਹੌਰ ਸੰਪਿਤ ਤੇ ਲਾਹੌਰ ਉਦੈਪੁਰ ਸਬ ਡਿਵੀਜ਼ਨਾਂ ਵਿੱਚ ਸਾਰੇ ਅਦਾਰੇ ਬੰਦ ਰੱਖੇ ਗਏ ਨੇ। ਮੌਸਮ ਵਿਭਾਗ ਨੇ ਕਈ ਜ਼ਿਲ੍ਹਿਆਂ ਵਿੱਚ ਭਾਰੀ ਬਾਰਿਸ਼ ਦਾ ਸੰਤਰੀ ਅਲਰਟ ਜਾਰੀ ਕੀਤਾ ਹੈ ਤੇ ਇਸ ਸਥਿਤੀ ਵਿੱਚ ਪ੍ਰਸ਼ਾਸਨ ਨੇ ਲੋਕਾਂ ਨੂੰ ਸਾਵਧਾਨੀ ਵਰਤਣ, ਜ਼ਮੀਨ ਖਿਸਕਣ ਵਰਗੇ ਖੇਤਰਾਂ ਤੋਂ ਦੂਰ ਰਹਿਣ ਤੇ ਨਾਲੇ ਕੰਢਿਆਂ ਤੇ ਨਾ ਜਾਣ ਦੀ ਸਖਤ ਚੇਤਾਵਨੀ ਦਿੱਤੀ ਹੈ। ਇਸੇ ਦਰਮਿਆਨ ਬਿਲਾਸਪੁਰ ਰੋਡ ਤੇ ਵੱਡਾ ਭਾਰੀ ਜਾਮ ਲੱਗ ਗਿਆ, ਜਿਸ ਦੀਆਂ ਤਸਵੀਰਾਂ ਸਾਫ਼ ਤੌਰ ਤੇ ਵੇਖੀਆਂ ਜਾ ਸਕਦੀਆਂ ਨੇ।
ਅਸੀਂ ਸੁੰਦਰ ਨਗਰ ਨੂੰ ਜਾ ਰਹੇ ਸੀ, ਮੇਲਾ ਗਾਉਂ ਦੇ ਵਿੱਚ ਟਰਨਲ ਨੰਬਰ ਇੱਕ ਔਰ ਦੋ ਦੇ ਵਿੱਚ ਸਲਾਈਡਿੰਗ ਹੋਈ ਆ, ਬਹੁਤ ਪਰੇਸ਼ਾਨ ਹੋਏ ਪਏ ਜੀ। ਛੋਟੇ ਛੋਟੇ ਬੱਚੇ ਆ, ਜਿਸ ਕਰਕੇ ਤੁਸੀਂ ਦੇਖ ਸਕਦੇ ਹੋ ਉੱਪਰ ਬਹੁਤ ਬੁਰੇ ਹਾਲਾਤ ਹੈ ਜੀ। ਨਹੀਂ ਨਹੀਂ, ਇਸ ਵਕਤ ਅਸੀਂ ਇਹੀ ਗੱਲ ਕਹਿਣਾ ਚਾਹੁੰਦੇ ਹਾਂ ਕਿ ਇੱਧਰ ਨੂੰ ਕੋਈ ਨਾ ਚੜ੍ਹੇ ਜੀ। ਸਾਡੀ ਸਾਰਿਆਂ ਨੂੰ ਬੇਨਤੀ ਹੈ ਜੀ।
ਪੁਲਿਸ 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 ਯੋਗ ਮਿਲ ਰਿਹਾ। ਪੁਲਿਸ।
ਹਾਂਜੀ, ਪੁਲਿਸ ਦਾ ਸਹਿਯੋਗ ਸਾਨੂੰ ਵਧੀਆ ਮਿਲ ਰਿਹਾ ਜੀ, ਪੁਲਿਸ ਸਾਰਾ ਸਹਿਯੋਗ ਦੇ ਰਹੀ ਆ, ਪਰ ਪੁਲਿਸ ਵੀ ਕਿਆ ਕਰੇ ਜੀ ਜਦ ਲੋਕ ਹੀ ਨਹੀਂ ਮੰਨਦੇ। ਅਸੀਂ ਤਾਂ ਹਰ ਆਉਣਾ ਜਾਣ ਵਾਲੇ ਯਾਤਰੂ ਨੂੰ ਇਹੀ ਕਹਿੰਦੇ ਕਿ ਇੱਧਰ ਨੂੰ ਨਾ ਆਏ।